ਸਨਨ ਕਲੇਵ ਸਥਿਤ ਇੱਕ ਘਰ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਚਲਾ ਰਹੇ ਤਿੰਨ ਵਿਅਕਤੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਿ ਹਾਂ ਤੋਂ ਦੱਸਿਆ ਗਿਆ ਕਿ ਪਾਰਸ ਟਾਊਨ ਨੇੜੇ ਸਥਿਤ ਸਨਨ ਕਲੇਵ ਤੇ ਇੱਕ ਘਰ ਦੇ ਵਿੱਚ ਇਮੀਗ੍ਰੇਸ਼ਨ ਦਾ ਧੰਦਾ ਚੱਲ ਰਿਹਾ ਸੀ। ਜਿਸ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਹਨਾਂ ਦੇ ਕੋਲੋਂ 2.96 ਕਰੋੜ ਰੁਪਏ ਨਗਦ ਇੱਕ ਲੈਪਟਾਪ ਅਤੇ ਦੋ ਪਾਸਪੋਰਟ ਦੀਆਂ ਫੋਟੋਆਂ ਬਰਾਮਦ ਕੀਤੀਆਂ ਨੇ। ਇਸ ਦੇ ਖਿਲਾਫ ਪੁਲਿਸ ਵੱਲੋਂ ਆਈਪੀਸੀ ਦੀ ਧਾਰਾ 420, 120ਬੀ ਅਤੇ 24 ਇਮੀਗ੍ਰੇਸ਼ਨ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ। ਪੜੇ ਗਏ ਮਲਜ਼ਮਾਂ ਦੀ ਕਾਨ ਕੀਤੀ ਜਾਵੇ ਤਾਂ ਗੁਰਪ੍ਰੀਤ ਸਿੰਘ ਪਰਮਿੰਦਰ ਸਿੰਘ ਦੋਵੇਂ ਵਾਸੀ ਜਿਹੜੇ ਕਿਸਨ ਇਨਕਲੇਵ ਜ਼ਿਰਖਪੁਰ ਅਤੇ ਵਿਜੇ ਕੁਮਾਰ ਵਾਸੀ ਪੁਰਾਣੀ ਸਰਹੰਦ ਮੰਡੀ ਫਤਿਹਗੜ੍ਹ ਸਾਹਿਬ ਜੋ ਹੋਈ ਹੈ ਪੁਲਿਸ ਨੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਮਗਰੋਂ ਇੱਕ ਦਿਨ ਦੇ ਪੁਲਿਸ ਰਿਮਾਨ ਤੇ ਲਿਆਂਦਾ। ਪੁਲਤੰਦ ਦੱਸਦੀ ਕਿ ਸਬੰਧੀ ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜ਼ਿਰਖਪੁਰ ਦੇ ਸਨਿ ਇਨਕਲੇਵ ਦੇ ਵਿੱਚ ਕੁਝ ਲੋਕ ਨਜਾਇਜ਼ ਤੌਰ ਤੇ ਦਫ਼ਤਰ ਬਣਾ ਕੇ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨੂੰ ਠੱਗ ਰਹੇ ਨੇ। ਸੂਚਨਾ ਦੇ ਆਧਾਰ ਤੇ ਪੁਲਿਸ ਨੇ ਛਾਪਾ ਮਾਰ ਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਆਹ ਮੁਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜ਼ੀਰਾਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦੇ ਤੇ ਜੋ ਵੀ ਡਾਕੂਮੈਂਟਸ ਵਗੈਰਾ ਦੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ ਉਹ ਸਾਰਾ ਬਰਾਮਦ ਹੋ ਸਕਦਾ ਅਗਰ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਿਤੇ ਕਰੇ ਤਾਂ ਤਾਂ ਇਹ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਜ਼ੀਰਾਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਆ ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਸਨੀ ਐਨਕਲੇਵ ਦੇ ਵਿੱਚ ਰਹਿੰਦੇ ਸੀਗੇ ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਪ੍ਰਾਇਰ ਹੈ ਉਹ ਤੇ ਉਹਨਾਂ ਦੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ ਜੋ ਕਿ ਫਤਿਹਗੜ ਸਾਹਿਬ ਦਾ ਰਹਿਣ ਵਾਲਾ ਹੈਗਾ ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸਕੈਨਡ ਕਾਪੀਜ਼ ਆਫ ਪਾਸਪੋਰਟਸ वगैरह ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ ਮੈਂ ਲੋਕਰ ਨੂੰ ਕਿਵੇਂ ਕਾਲ ਮੇਕ ਕਰਦੇ ਸੀ ਇਹ ਜੋ ਗੁਰਪ੍ਰੀਤ ਮੁੰਡਾ ਹੈ ਉਹ 7-8 ਸਾਲਾਂ ਤੋਂ ਇੱਕ ਮੱਧਮ ਆਰਕੀ ਕੰਸਲਟੈਂਸੀ ਫਰਮ 'ਤੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ ਸਾਲ ਡੇਢ ਸਾਲ ਤੋਂ ਫਿਰ ਆਪਣਾ ਕੰਮ ਇਹਨੇ ਸ਼ੁਰੂ ਕਰਨਾ ਸ਼ੁਰੂ ਕਰ ਲਿਆ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰੇ ਨੇ ਨੈਟਵਰਕ ਬਣਾਇਆ ਸੀਗਾ ਕਿਦੀ ਕਿਦੀ 'ਤੇ ਕੰਮ ਆਪਣਾ ਕੰਮ ਇਹ ਛਾਲ ਡੇਢ ਸਾਲ ਤੋਂ ਕਰ ਰਿਆ ਸੀਗਾ ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ 7-8 ਸਾਲਾਂ ਤੋਂ ਹੀ ਕਰ ਰਿਆ ਸੀਗਾ ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ ਉਹਨਾਂ ਦੇ ਘਰੋਂ ਇਹਨਾਂ ਦਾ ਕੈਸ਼ ਹੈ ਉਹਨਾਂ ਦੇ ਆਪਣੇ ਕੋਈ ਪ੍ਰੋਗਰਾਮ ਉਹਨਾਂ ਦੇ ਘਰੋਂ ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਇਹ ਆਪਣੇ ਘਰ ਹੀ ਇਹਨਾਂ ਸਾਰਾ ਕੈਸ਼ ਰੱਖ ਕੇ ਬੈਠੇ ਸੀਗੇ ਤੇ ਵਰਡ ਆਫ ਮਾਉਥ ਦੇ थ्रू ਬੰਦੇ ਵਨੋ client ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂ ਫੋਨ ਰਾਹੀ ਆ ਆਪਣੇ ਦੋਸਤਾਂ ਰਾਹੀ ਆ ਜੋ ਇਹਨਾਂ ਦੇ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ clientਸ ਆਪਣਾ ਉਹ ਕਰਦੇ ਸੀਗੇ ਇਥੇ ਹੋਰ ਇਮੀਗ੍ਰੇਸ਼ਨ ਨਾਲ ਵਰਤਦੇ ਦੇ ਨਾਲ ਕਿ ਆਊਟ ਆਫ ਦੇ ਦੇਖਿਆ ਗਿਆ ਕਿ ਬਹੁਤ ਸਾਰੇ ਇਮੀਗ੍ਰੇਸ਼ਨ ਵਰਤਦੇ ਹਾਂਜੀ ਅਹ ਇੱਕ ਹਜੇ interrogation ਤਾਂ ਅੱਜ ਹੀ ਇੱਕ ਦਿਨ ਦੀ ਸਾਡੇ ਕੋਲ remand ਤੇ ਤੇ interrogation ਤਾਂ properly ਹੋਣੀ ਬਾਕੀ ਹੈ but ਜਿੰਨੀ ਕੀ ਤਫਤੀਸ਼ ਹੋਈ ਹੈ ਜਿੰਨੀ ਕੀ questioning ਹੋਈ ਹੈ ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕੀ ਇਹ ਅਹ ਬਾਕੀ ਜਿੰਨੇ ਵੀ immigration ਵਾਲੇ ਕੰਮ ਕਰਦੇ ਉਹਨਾ ਦੇ network ਨੂੰ use ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆ ਬੰਦਾ ਪ੍ਰੋਸਪੈਕਟਿਵ ਕਲਾਇੰਟ ਹੋ ਸਕਦਾ ਫਿਰ ਉਹ ਨੂੰ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਕਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਮੰਗਾਂਦੇ ਸੀਗੇ ਉਹਨਾਂ ਤੋਂ ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਕੋਈ ਬਾਕੀ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕੀਤਾ ਹੈ ਕਿ ਨਹੀਂ ਕੀਤਾ ਹੈ ਅਸਕੈਂਡ ਕਾਪੀਜ਼ ਆਫ ਪਾਸਪੋਰਟਸ ਮਿਲੇ ਆ ਬਾਕੀ ਸਾਰਾ ਫੇਕ ਵਗੈਰਾ ਦਾ ਸਾਰਾ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ ਕਾਫੀ ਸਾਰੇ ਤੁਸੀਂ ਦੇਖ ਸਕਦੇ ਹੋ ਅਮਾਉਂਟ ਵੀ ਵੱਡੀ ਹੋਏਗੀ ਤੇ ਪਿਛਲੇ ਸਾਲ ਡੇਟਸਾਲਾ ਤੋਂ ਕਰ ਰਹੇ ਤੇ ਜਿੰਨਾ ਕੀ ਅਸੀਂ ਸਾਰੇ ਜਾਣਦੇ ਗਏ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ ਸਾਰੇ ਬੰਦੇ ਹੋ ਸਕਦੇ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੋਊਗਾ ਨਹੀਂ ਨਹੀਂ ਆ ਇੱਕ ਜੀਵੀ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੀਰਪੁਰੀ ਜ਼ੀਰਪੁਰ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ ਕੰਪਲੇਨ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ ਬਟ ਹੋ ਸਕਦਾ ਹੁਣ ਜਦੋਂ ਕਿ ਅਨਦਰ ਇੱਕ ਨੈਟਵਰਕ ਬਸਟ ਹੋ ਗਿਆ ਤਾਂ ਹੁਣ ਹੋ ਸਕਦਾ ਕੰਪਲੇਨੈਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ ਜਗਾ ਦੇ ਕੰਟੀਨਿਊਇੰਗ ਮਿਸ਼ਨਸ ਲਾ ਰਹੇ ਨੇ ਵਿਚਾਰ ਤੋਂ ਵਿਚਾਰ ਤੋਂ ਵੱਲ ਕੋਈ ਅਸਰ ਨਹੀਂ ਕਿ ਜੇਕਰ ਕੁਝ ਇੱਕ ਮਹੀਨੇ ਚੱਲ ਗਰੀਆ ਪ੍ਰਸ਼ਾਸਨ ਵੱਲੋਂ 40 ਦੇ 3 ਜਿਹੜਾ ਰਸਟਸ ਨੇ ਲੱਗ ਦਿੱਤੇ ਨੇ ਜਾਂ ਫਿਰ ਸਸਪੈਂਡ ਕੀਤੇ ਨੇ ਇੱਕ ਮਹੀਨੇ ਦੇ ਰੋ ਚੱਲ ਦੇਣੀ ਹੋਣੀ ਹੈ ਨਾਲੇ ਤੇ ਦੋ ਵੀ ਸਾਹਮਣੇ ਆਉਂਦੇ ਨੇ ਪ੍ਰਸ਼ਾਸਨ ਕੋਲ ਤੋਂ ਦੱਸਦਾ ਹੈ ਤੁਸੀਂ ਦੇਖੇ ਕਿ ਜਿਹੜੇ ਲੀਡ ਨੇ ਜਿਹੜੇ ਲੀਡ ਹਾਂਜੀ ਲਿਸਟ ਹੋਣਦੀ ਹੈਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਹੈ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ website ਹੈ ਉੱਥੇ ਵੀ licensee ਜੋ ਵੀ immigration services centers ਹੈ ਉਹਨਾ ਦੀ list available ਹੈਗੀ ਤੋ ਤੁਹਾਡੇ medium ਕੇ through ਮੈਂ ਲੋਕਾਂ ਨੂੰ ਆਈ request ਕਰਨਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਸੀਂ visa ਦਾ ਆਪਣਾ apply ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਤੁਸੀਂ please ਆਪਣਾ ਇੱਕ ਵਾਰੀ online license check ਕਰ ਲਿਆ ਕਰੋ ਕਿਉਂਕਿ ਤੁਹਾਡੀ ਮਿਹਨਤ ਦੀ ਕਮਾਈ ਹੁੰਦੀ ਹੈ ਤੇ ਜੋ fraudsters ਹੁੰਦੇ ਉਹ ਤੁਹਾਡੀ ਮਿਹਨਤ ਦੀ ਕਮਾਈ ਨੂੰ ਲੈ ਕੇ ਭੱਜ ਜਾਂਦੇ ਆ ਜਾਂ ਉਹ ਕਿਥੇ ਚਲੇ ਜਾਂਦੇ ਤੇ ਤੁਹਾਡੀ ਮਿਹਨਤ ਦੀ ਕਮਾਈ ਜਾਂਦੀ ਹੈ ਔਰ ਛੋਟੀ ਮੋਟੀ ਵੀ ਅਮਾਉਂਟ ਨਹੀਂ ਹੁੰਦੀ ਜੇ 40 ਤੋਂ 50 ਲੱਖ ਦੇ ਅਰਾਊਂਡ ਹੈ ਵੀਜ਼ਾਸ ਦੇ ਲਈ ਚਾਰਜ ਕਰਦੇ ਤੇ ਲੋਕਾਂ ਦੀ ਮਿਹਨਤ ਦੀ ਕਮਾਈ ਜ਼ਾਇਆ ਨਾ ਹੋਏ ਇਸ ਕਰਕੇ ਤੁਹਾਡੇ ਮੀਡੀਅਮ ਰਾਈਮਰ ਰਿਕੁਐਸਟ ਕਰਨਾ ਚਾਹੂੰਗੀ ਕਿ ਤੁਸੀਂ ਆਪਣਾ ਇੱਕ ਵਾਰੀ ਲਾਇਸੈਂਸ ਚੈੱਕ ਕਰਕੇ ਤभी ਉਹ ਜੋ ਵੀ ਵੀਜ਼ਾ ਦੀ ਸਰਵਿਸ ਪ੍ਰੋਵਾਈਡ ਕਰੋ ਉਹਦੇ ਕੋਲ ਤੁਸੀਂ ਜਾਓ ਤੋ ਕਿ ਤਾਂ ਕਿ ਤੁਹਾਡੇ ਨਾਲ ਤੋਂ ਡਾਕੂਮੈਂਟਸ ਫਸਣ ਨਹੀਂ ਤੁਹਾਡਾ ਜੋ ਮਿਹਨਤ ਵਾਲੀ ਕਮਾਈ ਉਹ ਕਿਤੇ ਫਸੇ